ਅੱਜ ਆਪਾਂ ਕਈ ਮੁੱਦਿਆਂ ਤੇ ਜਿਹੜੇ ਉਹ ਗੱਲਬਾਤ ਤੁਹਾਨੂੰ ਸੁਣਾਉਣੇ ਆ ਕਿ ਸਾਇਦ ਤੁਸੀਂ ਕਿਸੇ ਵੀ ਚੈਨਲ ਤੇ ਜਿਹੜੀਆਂ ਇਹ ਗੱਲਾਂ ਬਾਤਾਂ ਨਹੀਂ ਸੁਣੀਆਂ ਹੋਣੀਆਂ ਜਿਹੜੀਆਂ ਤੁਹਾਨੂੰ ਮੈਂ ਸੁਣਾਉਣ ਲੱਗਿਆ ਬੜੇ ਧਿਆਨਯੋਗ ਸੁਣਨ ਵਾਲੀਆਂ ਗੱਲਾਂ ਨੇ ਸਰਬਿਤ ਹਰ ਇੱਕ ਨੇ ਦੇਖ ਲੇ ਕਿ ਜੀ ਆਪ ਸਰਬਾ ਆਪ ਪਾਰਟੀ ਜਿੱਤ ਰਹੀ ਐ ਇਹ ਪਾਰਟੀ ਜਿੱਤ ਰਹੀ ਐ ਇਹਦਾ ਵੀ ਮੈਂ ਤੁਹਾਨੂੰ ਜਿਹੜਾ ਅਸਲੀ ਜਿਹੜਾ ਸੱਚ ਦੱਸ ਦਾਂ ਕਿ ਕੀ ਆਸਲੀ ਸੱਚ ਆ ਤੇ ਨਾਲ ਹੀ ਤੁਹਾਨੂੰ ਦੋ ਚਾਰ ਵੱਡੀਆਂ ਜਿਹੜੀਆਂ ਖਬਰਾਂ ਨੇ ਨਾਲ ਹੀ ਜੁੜੀਆਂ ਨੇ ਅਲੱਗ-ਅਲੱਗ ਥਾਵਾਂ ਤੋਂ ਅਕਾਲੀ ਦਲ ਨਾਲ ਵੀ ਜੁੜੀਆਂ ਨੇ ਆਮਾਦੀ ਪਾਰਟੀ ਨਾਲ ਵੀ ਜੁੜੀਆਂ ਨੇ ਤੇ ਹੋਰ ਘਟਨਾਵਾਂ ਵੀ ਆ ਜਰੂਰ ਤੁਸੀਂ ਵੀਡੀਓ ਸੁਣਨਾ ਧਿਆਨ ਦੇ ਨਾਲ ਸਕਿਪ ਨਹੀਂ ਕਰਨਾ ਤੇ ਵੀਡੀਓ ਨੂੰ ਵੱੱਟ-ਵੱਟ ਸ਼ੇਅਰ ਜ਼ਰੂਰ ਕਰ ਦੇਣਾ ਕਿਉਂਕਿ ਜੇਕਰ ਤੁਸੀਂ ਸ਼ੇਅਰ ਨਹੀਂ ਕਰ ਦਿੱਤਾ ਜਿਹੜੀ ਆਪਾਂ ਗੱਲਬਾਤ ਰੱਖਦੇ ਆ ਤਾਂ ਸਾਰੇ ਸਰੋਤਾਂ ਤੇ ਇੱਕ ਕਈ ਵਾਰੀ ਨਹੀਂ ਪਹੁੰਚਦੀ ਜਦੋਂ ਤੂੰ ਸ਼ੇਅਰ ਕਰਦੇ ਹੋ ਤਾਂ ਹਰ ਇੱਕ ਸਰੋਤ ਤੇ ਇੱਕ ਪਹੁੰਚਦੀ ਆ ਆਪਣਾ ਮਕਸਦ ਇਹੀ ਹੁੰਦਾ ਕਿ ਜਿਹੜਾ ਕੋਈ ਵੀ ਜਿਹੜਾ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਜੋ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਵੈਸੇ ਤਾਂ ਸੋਸ਼ਲ ਮੀਡੀਆ ਦਾ ਜ਼ੁਬਾਨਾ ਪਰ ਉਹਨਾਂ ਕੁਝ ਜਿਹੜਾ ਜਿੰਨੀ ਜਾਣਕਾਰੀ ਹੁੰਦੀ ਆ ਓਨੀ ਨਹੀਂ ਦਿਖਾਈ ਜਾਂਦੀ ਫਿਰ ਵੀ ਚਲੋ ਤੁਹਾਡਾ ਧੰਨਵਾਦ ਕਰਦੇ ਆ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ ਲਾਇਕ ਵੀ ਕਰਦੇ ਹੋ ਕਮੈਂਟ ਵੀ ਕਰਦੇ ਹੋ ਤੇ ਇਹੀ ਤੁਹਾਡੇ ਤੇ ਆਸਾ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਰਬਿਆਂ ਦੀ ਗੱਲ ਕਰਾਂਗੇ ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਸਿਕੰਦਰ ਸਿੰਘ ਮਲੂਕੇ ਦਾ ਇੱਕ ਬਿਆਨ ਆਇਆ ਉਹ ਕਹਿੰਦਾ ਕਿ ਅਕਾਲੀ ਦਲ ਦਾ ਜਿਹੜਾ ਗੱਠਜੋੜਾ ਉਹ ਲਗਭਗ ਸੰਭਵ ਆ ਜਣੇ ਕਿ ਅਕਾਲੀ ਦਲ ਦਾ ਗੱਠਜੋੜ ਭਾਜਪਾ ਦੇ ਨਾਲ ਆ ਸੰਭਵ ਆ ਜਣੇ ਕਿ ਹੋਊਗਾ ਨਾਲੇ ਤੁਹਾਨੂੰ ਮੈਂ ਦਾਅਵਾ ਕਰਦਾ ਕਿ ਇਹ ਵੀਡੀਓ ਸਾਂਭ ਕੇ ਵੀ ਰੱਖ ਲਿਓ ਜਿਹੜੀ ਅੱਜ ਦੀ ਗੱਲ ਮੈਂ ਤੁਹਾਨੂੰ ਕਹੂੰਗਾ ਉਸ 98% ਗੱਲਾਂ ਸੱਚੀਆਂ ਹੋਣਗੀਆਂ ਉਹਦੇ ਵਿੱਚ ਤੁਸੀਂ ਇਸ ਵੀਡੀਓ ਨੂੰ ਸਾਂਭ ਕੇ ਰੱਖ ਲਓ 98% ਜਿਹੜਾ ਕਿ 1.5 ਸਾਲ ਰਹਿ ਗਿਆ ਉਹਦੇ ਵਿੱਚ ਸੱਚ ਹੋ ਜੂਗਾ ਇੱਕ ਤਾਂ ਜਿਹੜਾ ਸਿਕੰਦਰ ਸਿੰਘ ਮਲੂਕੇ ਦਾ ਸਾਰਾ ਇਹ ਸਭ ਤੋਂ ਵੱਡਾ ਜਾਨੀ ਕਿ ਅਕਾਲੀ ਦਲ ਦਾ ਗੱਠ ਜੋੜਾ ਜਿਹੜਾ ਉਹ ਭਾਜਪਾ ਦੇ ਨਾਲ ਲਗਭਗ 101% ਹੋਵੇਗਾ ਜਾਂ ਹੋ ਗਿਆ ਇਹ ਕਹਿ लो ਚਾਹੇ ਹੋਵੇਗਾ ਜਾਨੀ ਕਿ ਇਹ ਨਹੀਂ ਵੀ ਨਹੀਂ ਹੋਵੇਗਾ ਪਰ ਹੋਊਗਾ ਜਰੂਰ ਇਹ ਤੁਸੀਂ ਅੱਜ ਦੀ ਤਰੀਖਾ ਦੀ ਜਿਹੜਾ ਵੀਡੀਓ ਬਣ ਰਹੀ ਆ ਦੇਖ ਰਹੇ ਹੋ ਕਿ ਅੱਜ 18 ਅਗਸਤ 2025 ਤੇ 2027 ਦੇ ਵਿੱਚ ਤੁਸੀਂ ਇਹ ਵੀਡੀਓ ਕੱਢ ਕੇ ਦੇਖ ਲਓ ਇਸ ਚੈਨਲ ਤੇ ਪਈ ਹੋਊਗੀ ਦੂਸਰੀ ਗੱਲ ਕਰਦੇ ਆ ਕਿ ਗਰਦੀਪ ਸਿੰਘ ਬਠਿੰਡਾ ਗਰਦੀਪ ਸਿੰਘ ਬਰਾੜ ਵੀ ਲਿਖਿਆ ਤੇ ਗਰਦੀਪ ਸਿੰਘ ਬਠਿੰਡਾ ਜੋ ਕਿ ਸ਼ਾਇਦ ਪਹਿਲਾਂ ਐਕਟਿਵ ਸੀ ਹੁਣ ਥੋੜੇ ਟਾਈਮ ਤੋਂ ਜਿਹੜਾ ਐਕਟਿਵ ਨਹੀਂ ਸੀ ਉਹਦਾ ਕੀ ਰੀਜਨ ਸੀ ਕੀ ਕਾਰਨ ਸੀ ਇਹ ਨਹੀਂ ਪਤਾ ਪਰ ਉਹਨਾਂ ਨੇ ਇੱਕ ਵੱਡਾ ਸਵਾਲ ਅਕਾਲੀ ਦਲ ਬਾਦਲ ਤੇ ਚੁੱਕਿਆ ਕਿ ਜਦੋਂ ਅਕਾਲੀ ਦਲ ਹੋਣ ਦੇ ਵਿੱਚ ਸੀ ਖੁਦ ਬਾਦਲ ਜਿਹੜਾ ਅਕਾਲੀ ਦਲ ਬਾਦਲ ਸੀ ਉਹ ਖੁਦ ਜਿਹੜਾ ਕੇਂਦਰ ਨੂੰ ਚਿੱਠੀਆਂ ਲਿਖਦਾ ਰਿਹਾ ਕਿ ਕੋਈ ਵੀ ਬੰਦੀ ਸਿੰਘ ਜਿਹੜਾ ਉਹ ਰਿਹਾ ਨਾ ਕੀਤਾ ਜਾਵੇ ਇਹ ਜਿਹੜਾ ਵੱਡਾ ਦੋਸ਼ ਆਪਾਂ ਕਹიდੀਏ ਇਹ ਗਰਦੀਪ ਸਿੰਘ ਬਰਾੜ ਨੇ ਲਾਇਆਗਾ ਗਰਦੀਪ ਸਿੰਘ ਬਠਿੰਡਾ ਕਹიდੀਏ ਗਰਦੀਪ ਸਿੰਘ ਬਰਾੜ ਨੇ ਉਹਨਾਂ ਨੇ ਇੱਕ ਵੱਡਾ ਅਕਾਲੀ ਦਲ ਬਾਦਲ ਤੇ ਇਹ ਦੋਸ਼ ਲਾਇਆ ਕਿ ਜਿਹੜਾ ਕਿ ਚਿੱਠੀਆਂ ਜਿਹੜੀਆਂ ਉਹ ਲਿਖਦੇ ਰਹੇ ਆ ਚਿੱਠੀਆਂ ਬੇਸਕੋ ਉਹ 84 ਵੇਲੇ ਵੀ ਇਹ ਗੱਲ ਕਹੀ ਜਾ ਰਹੀ ਆ ਕਿ ਅਕਾਲੀ ਦਲ ਵੱਲੋਂ ਜਿਹੜੀਆਂ ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖੀਆਂ ਗਈਆਂ ਆ ਆਰ ਕੇ ਧਾਵ ਨੂੰ ਚਿੱਠੀਆਂ ਲਿਖੀਆਂ ਗਈਆਂ ਆ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ ਤੇ ਜਨਕੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ 1978 ਤੋਂ ਲੈ ਕੇ ਜਿਹੜਾ 15 ਤੱਕ ਜੋ ਕੁਝ ਹੋਇਆ ਅਕਾਲੀ ਦਲ ਦੇ ਰਾਜ ਦੇ ਵਿੱਚ ਚਾਹੋ ਗੁਰਦੇਸ਼ ਸਿੰਘ ਕੌਂਕ ਦੇ ਆਪਾਂ ਗੱਲਬਾਤ ਕੀਤੀ ਆ ਚਾਹੇ 78 ਦਾ ਸਾਾਕਾ ਹੋਇਆ ਜਿਹੜਾ ਤੇਰਾ ਸਿੰਘ ਸ਼ਹੀਦ ਕੀਤਾ 78 ਜਾਖਮ ਵੀ ਹੋਇਆ ਚਾਹੇ ਡੇਰਾ ਮੁਕੀ ਨੂੰ ਜਿਹੜਾ ਆਪ ਸਾਾਕ ਦੇਣ ਦੀ ਗੱਲ ਆ ਤੇ ਉਹਨੂੰ ਮਾਫ਼ ਕਰਨਾ ਤੇ ਸਾਰਾ ਜਿਹੜਾ ਤੁਹਾਨੂੰ ਸਾਰਾ ਰੀਜਨ ਪਤਾ ਹੈਗਾ ਕਿ ਅਕਾਲੀ ਦਲ ਨੇ ਜਿਹੜਾ ਸਾਰਾ ਕੁਝ ਮੰਨਿਆ ਵੀ ਆ ਕਿ ਅਸੀਂ ਇਹ ਕੀਤਾ ਤੇ ਕਰਾਇਆ ਦੂਸਰੀ ਜਿਹੜੀ ਨਾਲੇ ਖਬਰ ਇੱਕ ਇਹ ਜੁੜੀ ਆ ਕਾਜ ਇੱਕ ਵੀਡੀਓ ਵਾਇਰਲ ਹੋ ਰਹੀ ਆ ਤਲਵੰਡੀ ਸਾਬੋ ਦੀ ਦੱਸੀ ਜਾ ਰਹੀ ਆ ਇੱਕ ਨੌਜਵਾਨ ਆ ਤੇ ਉਸ ਨੂੰ ਕੁੱਟਿਆ ਜਾ ਰਿਹਾ ਬੁਰੀ ਬੁਰੀ ਤਰ੍ਹਾਂ ਜਾਨੀ ਕਿ ਉਹ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਰਿਹਾ ਤੇ ਤਰਫੇ ਆ ਸੀ ਉਹ ਆਮਾ ਦੀ ਪਾਰਟੀ ਦੀ ਬਜਿੰਦਰ ਕੌਰ ਐਮ ਐਲ ਏ ਆ ਉਹਨਾਂ ਦੇ ਪਿਤਾ ਉੱਤੇ ਦੋਸ਼ ਲਾਇਆ ਜਾ ਰਿਹਾ ਸੀ ਤੇ ਉਹਨਾਂ ਦੇ ਜਿਹੜਾ ਭਰਾ ਦੇ ਉੱਤੇ ਦਸ ਸਤਸੰਗ ਦੇ ਭਰਾ ਦੇ ਉੱਪਰ ਜਾਨੀ ਕਿ ਆਮਾ ਦੀ ਪਾਰਟੀ ਦੇ ਉੱਪਰ ਕਿ ਇਹਨਾਂ ਨੇ ਜਿਹੜਾ ਸਾਰਾ ਜਿਹੜਾ ਮੈਨੂੰ ਕੁੱਟਿਆਗਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹਦਾ ਅਸਲੀ ਸੱਚ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਕੀ ਅਸਲੀ ਸੱਚ ਕੀ ਆ ਤੇ ਵੀਡੀਓ ਵਾਇਰਲ ਹੋ ਰਹੀ ਆ ਬੜੀ ਤੇਜ਼ੀ ਦੇ ਨਾਲ ਉਹ ਬੰਦਾ ਜਿਹੜਾ ਅਧ ਮੋਇਆਗਾ ਸੜਕ ਤੇ ਪਿਆਗਾ ਉਹਦਾ ਜਿਹੜਾ ਦੋਸ਼ ਲਾਇਆ ਜਾ ਰਿਹਾ ਕਿ ਬਜਿੰਦਰ ਕੌਰ ਦਾ ਜਿਹੜਾ ਪਿਤਾ ਦਰਸ਼ਨ ਸਿੰਘਾ ਉਹਨੇ ਜਿਹੜਾ ਕਟਾਇਆ ਜਾਂ ਕੁੱਟਿਆ ਗਿਆ ਜਿਹੜਾ ਉਹ ਦੋਸ਼ ਲੱਗ ਰਹੇ ਨੇ ਤੀਸਰੀ ਇੱਕ ਵੱਡੀ ਖਬਰ ਹੋਰ ਆ ਉਹ ਹਰਿਆਣੇ ਤੋਂ ਖਬਰ ਜੁੜੀ ਹੋਈ ਆ ਆਪ ਨੂੰ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਕੁਝ ਮਹੀਨੇ ਪਹਿਲਾਂ ਮੰਨ ਲਓ ਕਰੀਬ ਆ ਮਹੀਨਾ ਡੇਢ ਮਹੀਨਾ ਜਾਂ ਦੋ ਮਹੀਨੇ ਪਹਿਲਾਂ ਇੱਕ ਕੋਈ ਕਾਂਚਨ ਕੁਮਾਰੀ ਨਾਮ ਦੀ ਜਿਹੜੀ ਔਰਤ ਸੀ ਉਹਨੂੰ ਅੰਮਰਤ ਪਾਲ ਸਿੰਘ ਆ ਜਦ ਆਪਾਂ ਕਹਿ ਲੇ ਕਿ ਜਾਂ ਉਸ ਦੇ ਦੋ ਸਾਥੀਆਂ ਵੱਲੋਂ ਜਿਹੜਾ ਉਹਦਾ ਕਾਤਲ ਕੀਤਾ ਜਾਂਦਾ ਕਿ ਬੜਾ ਜਿਹੜਾ ਉਹਦੇ ਉੱਤੇ ਰੌਲਾ ਰੱਪਾ ਪਿਆ ਸਿਆਸਤ ਵੀ ਹੋਈ ਤੇ ਬੜੇ ਲੋਕ ਜਿਹੜੇ ਅੰਮ੍ਰਿਤਪਾਲ ਦੇ ਹੱਕ ਵਿੱਚ ਵੀ ਆਏ ਤੇ ਬੜੇ ਲੋਕ ਜਿਹੜੇ ਵਿਰੋਧ ਵਿੱਚ ਵੀ ਆਏ ਕੁਝ ਲੋਕਾਂ ਦਾ ਕਹਿਣਾ ਸੀ ਕਿ ਚੰਗਾ ਕੀਤਾ ਇਹ ਗੰਦ ਪਾ ਰਹੀ ਸੀ ਸੋਸ਼ਲ ਮੀਡੀਆ ਤੇ ਕੁਝ ਕਹਿੰਦੇ ਜੀ ਇਸ ਨੇ ਅੰਜ ਨਹੀਂ ਕਰਨਾ ਸੀ ਇਹਨੂੰ ਸਮਝਾਉਣਾ ਸੀ ਲੋਕਾਂ ਦੇ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ ਆਪੋ ਆਪਣਾ ਜਿਹੜਾ ਬੋਲਣ ਦਾ ਜਿਹੜਾ ਲਹਿਜਾ ਹੁੰਦਾਗਾ ਢੰਗ ਹੁੰਦਾਗਾ ਹਰ ਇੱਕ ਦਾ ਗੱਲ ਕਰਨ ਦਾ ਜਿਹੜਾ ਸਾਰਿਆਂ ਨੇ ਆਪਣੇ ਆਪਣੀ رائے ਆ ਜਿਹੜੀ ਉਹਦੇ ਉੱਤੇ ਰੱਖੀ ਪਰ ਜੋ ਕੁਝ ਹੋਇਆ ਚਲੋ ਉਹ ਕਾਨੂੰਨ ਨੇ ਕਰਨਾਗਾ ਨਾ ਆਪਣੇ ਕਹਿ ਤੋ ਕਰਨਾ ਨਾ ਕਿਸੇ ਹੋਰ ਲੋਕਾਂ ਦੇ ਕਹਿ ਤੋ ਕਰਨਾ ਜਿਹੜਾ ਜੋ ਕੁਝ ਉਹਨਾਂ ਨੇ ਕੀਤਾ ਉਹ ਕਾਨੂੰਨ ਦੇਖਦਾ ਹੁੰਦਾ ਨਾਲੇ ਕਾ ਜੋ ਘਟਨਾ ਹੋਰ ਵਾਪਰੀ ਆ ਉਹ ਵੀ ਵੀਡੀਓ ਵਾਇਰਲ ਹੋ ਰਹੀ ਆ ਉਹ ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਆ ਉਹਦੇ ਵਿੱਚ ਦੱਸਿਆ ਜਾ ਰਿਹਾ ਜਿਸ ਤਰ੍ਹਾਂ ਅੱਜ ਬਾਡੀ ਦੌਰ ਦੇ ਵਿੱਚ ਇੱਕ ਗੱਲ ਆਪਾਂ ਕਹਿ ਲਈਏ ਜਿਸ ਨੂੰ ਆਪਾਂ ਕਈ ਤਰ੍ਹਾਂ ਦੇ ਨਾਮ ਨਾਲ ਜਿਹੜਾ ਮੁੰਡੇ ਆ ਉਹਨਾਂ ਨੂੰ ਪੁਕਾਰਿਆ ਜਾਂਦਾ ਕਈ ਨਾਮ ਤਾਂ ਆਏ ਜਿਹੜੇ ਆਪਾਂ ਇੱਥੇ মিডিਆ ਤੇ ਜਿਹੜਾ ਲੈਣੇ ਆਪਾਂ ਮਾਕਸਦ ਨਾਲ ਨਹੀਂ ਆਪਾਂ ਮਾਫ ਕਰਨਾ ਵੀ ਉਹਨਾਂ ਚੀਜ਼ਾਂ ਨੂੰ ਜਿਹੜਾ ਅਭਾਰ ਨਹੀਂ ਸਕਦੇ ਜਾਂ ਉਹਨਾਂ ਚੀਜ਼ਾਂ ਨੂੰ ਕਹਿ ਨਹੀਂ ਸਕਦੇ ਤੇ ਇੱਕ ਪਰ ਹੁਣ ਜਿਹੜਾ ਜਿਆਦਾ ਜਿਹੜਾ ਜਦੋਂ ਅੰਬਾਸਰ ਦੀ ਧਰਤੀ ਉੱਪਰ ਜਿਹੜਾ ਇੱਕ ਆਪਾਂ ਕਹਿ ਲਈ ਕਿ ਗੈਂਗ ਇਹਨਾਂ ਦਾ ਤਿਆਰ ਹੋਇਆ ਸੀ ਜਿਸ ਨੂੰ ਸਤੂਲੇ ਨਾਮ ਦਿੱਤਾ ਜਾ ਰਿਹਾ ਜਣੀ ਕੋਈ ਸਤੂਲੇ ਕਹਿੰਦਾ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਇਹ ਹਰਿਆਣੇ ਦੇ ਵਿੱਚ ਘਟਨਾ ਦੱਸੀ ਆ ਕਿ ਦੋ ਨੌਜਵਾਨਾਂ ਵੱਲੋਂ ਜਿਹੜਾ ਉਹਨੂੰ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਘਾਟਾ ਤਾਰ ਦਿੱਤਾ ਇਹ ਦੱਸਿਆ ਜਾ ਰਿਹਾ ਕਿ ਹਰਿਆਣੇ ਦੇ ਵਿੱਚ ਇੱਕ ਸਤੂਲਾ ਸੀ ਜਿਹੜਾ ਕਿ ਕਹਿੰਦੇ ਇਹ ਸੋਸ਼ਲ ਮੀਡੀਆ ਉੱਤੇ ਜਿਹੜਾ ਕਾਫੀ ਜਿਹੜਾ ਐਕਟਿਵਿਟੀ ਕਹਿੰਦੇ ਗੰਦ ਪਾ ਰਿਆ ਸੀ ਜਿਹੜੀ ਸਿਰਫ ਇੰਨੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਉਹ ਨੌਜਵਾਨ ਜਿਹੜਾ ਗੋਲੀਆਂ ਮਾਰਦੇ ਦਿਖਾਉਂਦੇ ਆ ਤੇ ਉੱਥੋਂ ਦੋ ਮੋਟਰਸਾਈਕਲ ਤੇ ਭੱਜ ਜਾਂਦੇ ਆ ਸਿਰਫ ਜਿਹੜੀ ਇਹ ਵੀਡੀਓ ਆ ਇੰਨੀ ਇੱਕ ਵਾਇਰਲ ਹੋ ਰਹੀ ਆ ਇਹਦੀ ਜਾਣਕਾਰੀ ਸਾਰੇ ਤੁਹਾਨੂੰ ਇਹ ਵੀ ਜਿਹੜੀ ਅਗਲੀ ਵੀਡੀਓ ਦੇ ਜਿਹੜਾ ਮਹਿਆ ਜਰੂਰ ਕਰਾਵਾਂਗੇ ਤੀਸਰੀ ਖਬਰ ਆ ਜਿਹੜੀ ਬੱਖ-ਬੱਖ ਚੈਨਲ ਆਧਾਰੇ ਜਿਹੜੇ ਜਾਂ ਸੋਸ਼ਲ ਮੀਡੀਆ ਤੇ ਇਹ ਗੱਲ ਫੈਲ ਰਹੀ ਆ ਇਹ ਬਖ ਬਖ ਪਾਰਟੀਆਂ ਦਾ ਜਿਹੜਾ ਕਿਸੇ ਨਿੱਜੀ ਕਾਪੜੀ ਵੱਲੋਂ ਜਿਹੜਾ ਕਿ ਸਰਵੇ ਕੀਤੇ ਗਏ ਆ 30000 ਲੋਕਾਂ ਦੇ 30000 ਲੋਕਾਂ ਵੱਲੋਂ ਬਖ ਬਖ ਧਰਮਾਂ ਦੇ ਲੋਕਾਂ ਵੱਲੋਂ ਜਾਤਾਂ ਦੇ ਉਹਨਾਂ ਵਿੱਚੋਂ ਸਰਬਿਆਂ ਦੇ ਵਿੱਚੋਂ ਇਹ ਗੱਲ ਕਹੀ ਜਾ ਰਹੀ ਆ ਕੋਈ ਕਹਿੰਦਾ ਕਿ ਕਾਂਗਰਸ ਨੂੰ ਜੀ ਪਹਿਲ ਨੰਬਰ ਤੇ ਆਵੇਗੀ ਅਹਮਾਦੀ ਪਾਰਟੀ ਦੂਜੇ ਨੰਬਰ ਤੇ ਆਵੇਗੀ ਜਾਨੀ ਕਿ ਅਹਮਾਦੀ ਪਾਰਟੀ ਨੂੰ 30 ਤੋਂ 35 ਸੀਟਾਂ ਆਉਣਗੀਆਂ ਜਾਣੀ ਕਿ ਕਾਂਗਰਸ ਨੂੰ ਜਿਹੜੀ 45 ਤੋਂ ਜਿਹੜੀਆਂ 50 ਜਾਂ ਆਪਾਂ ਕਹਿੰਦੇ ਆ ਅਕਾਲੀ ਦਲ ਨੂੰ 15 ਤੋਂ 20 ਜਾਨੀ ਕਿ ਬੱਕ ਬੱਕ ਜੇ ਆਪਾਂ ਦੂਸਰੀ ਗੱਲ ਕਰੀਏ ਤੇ ਨਾਲ ਜਿਹੜਾ ਭਾਜਪਾ ਨੂੰ ਤਿੰਨ ਸੀਟਾਂ ਦੀ ਗੱਲ ਕੀਤੀ ਜਾ ਰਹੀ ਆ ਤੇ ਕਈ ਸੀਟਾਂ ਤੇ ਟਕਾਉਣੇ ਮੁਕਾਬਲੇ ਆ ਕਈ ਤੇ ਮੰਨ ਲਓ ਕਿਸ ਤਰ੍ਹਾਂ ਜਿਹੜੇ ਮੁਕਾਬਲੇ ਆ ਉਹ ਸਿਰਫ ਤਿੰਨ ਚੀਜ਼ਾਂ ਦੀ ਜਿਹੜੀ ਆਪਾਂ ਕਹਿੰਦੀ ਕਿ ਅਕਾਲੀ ਦਲ ਬਾਦਲ ਆ ਭਾਜਪਾ ਕਾਂਗਰਸ ਤੇ ਆਵਾਮ ਦੀ ਪਾਰਟੀ ਸਿਰਫ ਇਨ੍ਹਾਂ ਚੀਜ਼ਾਂ ਦੇ ਜਿਹੜਾ ਸਰਵੇ ਦੇ ਵਿੱਚ ਦੱਸਿਆ ਗਿਆ ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਆ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇ ਬੰਦੇ ਵੀ ਆ ਉਹਦੇ ਵਿੱਚ ਕਹਿੰਦੇ ਨਾਮਾਤਰ ਦੱਸਿਆ ਗਿਆ ਪਰ ਸਭ ਤੋਂ ਵੱਧ ਵੋਟਾਂ ਦੇ ਨਾਲ ਭਾਈ ਅੰਮਰਪਾਲ ਸਿੰਘ ਜਿੱਤੇ ਆ ਐਮਪੀ ਬਣਿਆ ਤੇ ਉਸ ਤੋਂ ਬਾਅਦ ਜਿਹੜਾ ਨਾਲ ਹੀ ਭਾਈ ਸਰਬਜੀਤ ਸਿੰਘ ਖਾਲਸਾ ਬਣਿਆ ਤੇ ਹੁਣ ਜਿਹੜਾ ਕਿ ਪਹਿਲਾਂ ਜਥੇਬੰਦੀ ਸੀ ਜਿਹੜਾ ਅੰਦਰ ਬੈਠਾ ਜਿੱਤ ਸਕਦਾਗਾ ਹੁਣ ਤਾਂ ਉਹਨਾਂ ਨੇ ਪਾਰਟੀ ਬਣਾ ਲਈ ਬਕਾਲਾ ਸਾਹਿਬ ਦੀ ਧਰਤੀ ਤੇ ਜਿਹੜਾ ਇਕੱਠ ਹੋਇਆ ਜਿਹੜਾ ਸਰਵੇ ਦੱਸਿਆ ਜਾ ਰਿਹਾ ਕਿ ਇੱਕ ਜਿਹੜਾ ਇੱਕ ਤੋਂ 31 ਜੁਲਾਈ ਤੱਕ ਦੱਸਿਆ ਤੇ ਉਸ ਤੋਂ ਬਾਅਦ ਕਹਿੰਦੇ ਅਕਾਲੀ ਦਲ ਨਵਾਂ ਪ੍ਰਧਾਨ ਬਣਦਾ ਕਹਿੰਦੇ ਨਵੀਂ ਪਾਰਟੀ ਬਣਦੀ ਆ ਕਹਿੰਦੇ ਉਹਦੇ ਸਰਵੇ ਅਜੇ ਰਹਿੰਦੇ ਆ ਤੇ ਇਹ ਸਰਵੇ ਅਗਲੇ 6 ਮਹੀਨੇ ਨੂੰ ਹੋਣੇ ਆ ਹੁਣ ਮੈਂ ਤੁਹਾਨੂੰ ਇਸ ਦੀ ਡਿਟੇਲ ਦਾ ਅਦਾ ਇਹ ਤਾਂ ਤੁਸੀਂ ਜਿਹੜਾ ਜਿੰਨਾ ਮੈਂ ਤੁਹਾਨੂੰ ਬਰਤਾਰਾ ਦੱਸਿਆ ਇਹ ਤੁਸੀਂ ਸਭ ਤੇ ਸੁਣਿਆ ਹੋਊਗਾ ਪਰ ਮੈਂ ਇਸ ਤੇ ਗੱਲ ਜਿਹੜਾ ਬਿਲਕੁਲ ਉਲਟ ਕਰਦਾਗਾ ਤੁਸੀਂ ਅੱਜ ਦੀ ਜਿਹੜੀ ਇਹ ਵੀਡੀਓ ਮੇਰਾ ਪਹਿਲਾਂ ਵੀ ਮੈਂ ਕਿਹਾ ਸੀ ਧਿਆਨ ਦੇ ਨਾਲ ਸੰਭ ਕੇ ਰੱਖਿਓ ਹਾਂ ਕਾਂਗਰਸ ਹਾਂ ਵੀ ਜ਼ਰੂਰ ਹੋ ਸਕਦੀ ਆ ਨੰਬਰ 1 ਤਾਂ ਇਹ ਵੀ ਕਿਸੇ ਦੀ ਜਿਹੜਾ ਬਹੁਮਤ ਦੇ ਨਾਲ ਕਿਸੇ ਦੀ ਸਰਕਾਰ ਨਹੀਂ ਬਣਦੀ ਇਹ ਵੀ ਇੱਕ ਵੱਡਾ ਜਿਹੜੀ ਅਪਡੇਟ ਆ ਕਿ ਕਿਸੇ ਪਾਰਟੀ ਦੀ ਬਹੁਮਤ ਦੇ ਨਾਲ ਸਰਕਾਰ ਨਹੀਂ ਬਣਦੀ ਦੂਸਰੀ ਜਿੰਨੀ ਆਵਾਜ਼ ਦੀ ਪਾਰਟੀ ਸੀਟਾਂ ਕਈਆਂ ਹੋ ਸਕਦਾ ਉਹਨੀਆਂ ਸੀਟਾਂ ਨਹੀਂ ਆ ਸਕਦੀਆਂ ਮਾਲਵੇ ਦੇ ਵਿੱਚ ਸਭ ਤੋਂ ਜ਼ਿਆਦਾ ਵਿਰੋਧ ਆ ਜਿਹੜਾ ਉਹ ਆਵਾਜ਼ ਦੀ ਪਾਰਟੀ ਦਾ ਆਵਾਜ਼ ਦੀ ਪਾਰਟੀ ਦਾ ਜਿੰਨਾ بڑا ਇਸ ਵੇਲੇ ਜਿਹੜਾ 2027 ਦੇ ਵਿੱਚ ਮੁਸ਼ਕਲਾ ਅੱਜ ਦੀ ਘੜੀ ਤਾਈਤ ਕਹਨੇ ਆ ਤੇ ਹਲੇ ਡੇਢ ਸਾਲ ਪਿਆ ਤੇ ਪਤਾ ਨਹੀਂ ਕਿ ਲੋਕ ਤਾਂ ਔਰ ਆਤੋਂ ਰਾਤ ਬਦਲ ਜਾਂਦੇ ਆ ਅਜੇ ਦਾ 1.5 ਸਾਲ ਪਿਆ ਕਹਿੰਦੇ 6 6 ਮਹੀਨੇ ਬਾਅਦ ਫੇਰ ਸਰਵੇ ਕਰਨਾ ਅੱਜ ਕਾਂਗਰਸ ਨੂੰ ਇਸ ਤਰ੍ਹਾਂ ਦੇ ਰਿਹਾ ਸਿੱਟਾਂ ਭਾਜਪਾ ਨੂੰ ਤਿੰਨ ਦੇ ਰਿਹਾ ਅਕਾਲੀਆਂ ਨੂੰ ਇੰਨੀਆਂ ਦੇ ਰਿਹਾ ਕਿ ਤੁਹਾਨੂੰ ਲੱਗਦਾ ਜਦੋਂ ਸਾਰਾ ਅਕਾਲੀ ਦਲ ਬਾਦਲ ਇਕੱਠਾ ਸੀ ਉਦੋਂ ਤਾਂ ਉਹਨਾਂ ਨੂੰ ਤਿੰਨ ਸਿੱਟਾਂ ਮਿਲੀਆਂ ਤੇ ਅੱਜ ਜਦੋਂ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਅਕਾਲੀ ਦਲ ਕੋਲੇ ਬੱਚੇ ਹੀ ਕੱਖ ਨਹੀਂ ਤੇ ਅੱਜ ਉਹਨੂੰ 15 ਤੋਂ 20 ਸਿੱਟਾਂ ਦੇ ਯਾਰੇ ਆ ਕਿਹੜੇ ਹਿਸਾਬ ਨਾਲ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ ਕਿਹੜੇ ਹਿਸਾਬ ਨਾਲ ਜਿੱਤਣਗੇ ਉਹ ਕਿ ਇਹ ਸਿਰਾ ਇੱਕ ਜਿਹੜਾ ਆਪਾਂ ਮੈਂ ਕਹਿੰਦਾ ਕਿ ਅਕਾਲੀ ਦਲ ਵਾਲਾ ਜਿਹੜਾ ਜੇਕਰ ਤਿੰਨ ਸੀਟਾਂ ਲੈ ਜਾਣ ਬਹੁਤ ਆ ਇਹ ਤਾਂ ਕਹਿੰਦੇ ਆ ਕਿ 15 ਤੋਂ 20 ਸੀਟਾਂ ਮੈਂ ਇਸ ਗੱਲ ਤੇ ਕਹਿੰਦਾ ਕਿ ਤਿੰਨ ਸੀਟਾਂ ਲੈ ਜਾਣ ਬਹੁਤ ਆ ਜੇ ਭਾਰਤ ਪਾ ਨਾਲ ਮਿਲ ਕੇ ਚੱਲਦੇ ਆ ਪੰਜ ਸੀਟਾਂ ਲਿਆ ਜਾ ਸਕਦੇ ਆ ਵੱਧ ਤੋਂ ਵੱਧ ਪਰ ਜਿਹੜਾ ਕਿ ਅਕਾਲੀ ਦਲ ਆ ਬਾਰਸ ਪੰਜਾਬ ਦੇ ਜੱਥੇ ਬੰਦੀ ਆ ਉਹ ਜਿਹੜਾ ਪਤਾ ਨਹੀਂ ਕਿ ਹਨੇਰੀ ਆ ਜਿਹੜੀ ਪਤਾ ਨਹੀਂ ਪਾਲੜਾਗਾ ਜਿਹੜਾ ਕਿਸੇ ਵੇੜੇ ਜਿਹੜਾ ਝੁਕ ਸਕਦਾਗਾ ਵੱਡਾ ਜਿਹੜਾ ਫੇਰ ਬਦਲ ਹੋ ਸਕਦਾਗਾ ਹੋ ਸਕਦਾ ਕਿ ਜਿਹੜਾ ਇਹ ਸਰਵੇ ਕੀਤਾ ਇਹ ਸਰਵੇ ਉੱਤੇ ਸਾਰੇ ਉੱਤੇ ਪਾਣੀ ਵੀ ਫਿਰ ਸਕਦਾਗਾ ਤੇ ਇਹਦਾ ਕਿ ਇਹ ਸਰਵੇ ਜਿਹੜਾ 6 ਮਹੀਨੇ ਨੂੰ ਕਰਨਾਗਾ ਉਦੋਂ ਸਾਰਾ ਹੋ ਸਕਦਾ ਕਿ ਜਿਹੜਾ ਵੱਡੀ ਗਿਣਤੀ ਦੇ ਵਿੱਚ ਪਤਾ ਲੱਗ ਜੇ ਪਰ ਅੱਜ ਇੱਥੇ ਜਿਹੜਾ ਬਹੁਤ ਹੀ ਖੁਸ਼ ਹੁੰਦੇ ਆ ਕਿ ਸਾਨੂੰ ਇੰਨੀਆਂ ਸੀਟਾਂ ਆ ਰਹੀਆਂ ਇੰਨੀਆਂ ਸੀਟਾਂ ਆ ਰਹੀਆਂ ਮੈਂ ਦੱਸਣਾ ਚਾਹਣਾ ਕਿ ਨਾ ਤਾਂ ਜਿੰਨੇ ਕਾਂਗਰਸ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ ਨਾ ਤਾਂ ਕਾਂਗਰਸ ਨੂੰ ਸੀਟਾਂ ਉਹਨੀਆਂ ਅੱਜੋਂ ਨਾ ਔਣ ਕੱਲ ਨਾ ਹੁਣ ਆਮ ਆਦਮੀ ਪਾਰਟੀ ਨੂੰ ਮੈਂ ਦਾਅਦਾ ਕਿ ਇੱਥੇ ਨਾ ਦੋ ਦੀ ਸਰਕਾਰ ਬਣੇ ਨਾ ਤਿੰਨ ਦੀ ਬਣੇ ਇਹ ਤਾਂ ਇੱਕ ਖਿਚੜੀ ਬਣੂਗੀ ਆਪਾਂ ਕਹਿੰਦੇ ਉਹਨੇ ਕਿ ਖਿਚੜੀ ਵੀ ਸਾਰੇ ਚੀਜ਼ਾਂ ਦੀ ਮਿਕਸ ਕਰ ਲਿਆ ਜਾਨੀ ਕਿ ਸਾਰਿਆਂ ਦੇ ਵਿੱਚੋਂ ਜਿਹੜੇ ਕਿ ਐਮਐਲਏ ਆ ਉਹ ਲੈ ਜਾਣਗੇ ਫਿਰ ਡਿਸਾਇਡ ਕੀਤਾ ਜਾਊਗਾ ਕਿ ਕਿਹਨੂੰ ਜਿਹੜਾ ਮੁੱਖ ਮੰਤਰੀ ਬਣਾਉਣਾ ਕਿਹਨੂੰ ਨਹੀਂ ਬਣਾਉਣਾ ਤੇ ਫਿਲਹਾਲ ਦੀ ਘੜੀ ਮੈਨੂੰ ਇਹ ਲੱਗ ਰਿਹਾ ਕਿ ਸਥਿਤੀ ਅਜੇ ਪੂਰੇ ਡਾਵਾ ਡੋਲ ਆ ਇਹ ਕੁਝ ਵੀ ਹੋ ਸਕਦਾਗਾ ਪਰ ਇੱਕ ਪਾਰਟੀ ਦੀ ਜਿਹੜੀ ਸਰਕਾਰ ਬਣਨੀ ਆ ਇਹ ਤਾਂ ਹਜੇ ਅਗਲੇ 6 ਮਹੀਨਿਆਂ ਨੂੰ ਲਾ ਲਈਏ ਜਾਂ ਸਾਲ ਨੂੰ ਜਾ ਕੇ ਅਸੀਂ ਆਪਾਂ ਕਹიდੀਏ ਕਿ ਤਾਂ ਪੂਰਾ ਪਤਾ ਲੱਗੂਗਾ 6 ਮਹੀਨੇ ਤੱਕ ਵੀ ਨਹੀਂ ਜੇਕਰ ਭਾਈ ਅਮਰਦਪਾਲ ਸਿੰਘ ਇਸ ਵਾਰ ਵਕਤਾ ਬਾਹਰ ਆ ਜਾਂਦੇ ਆ ਤਾਂ ਸਥਿਤੀ ਕੁਝ ਹੋਰ ਬਦਲ ਸਕਦੀ ਆ ਜੇਕਰ ਮਜੀਠੀਆ ਸਮੇਤ ਜਾਂ ਆਪਾਂ ਕਹਿੰਦੇ ਕਿ ਜੇਕਰ ਭਗਵੰਤ ਮਾਨ ਹੋਰ ਕਿਸੇ ਵੱਡੇ ਲੀਡਰ ਨੂੰ ਹੱਥ ਪਾਉਂਦੇ ਆ ਜਾਂ ਆਪਾਂ ਕਹਿੰਦੇ ਅਕਾਲੀ ਦਲ ਦੇ ਜਾਂ ਸਖਬੀਰਵਾਦ ਨੂੰ ਲਾ ਲਈਏ ਜਾਂ ਕਿਸੇ ਹੋਰ ਵੱਡੇ ਨੇਤੇ ਨੂੰ ਹੱਥ ਪਾਉਂਦੇ ਆ ਉਹਦੀ ਸਥਿਤੀ ਵੀ ਜਿਹੜੀ ਬਦਲ ਸਕਦੀ ਹੈ ਉਹ ਤੇ ਵੀ ਨਰਪੜ ਕਰਦੀ ਆ ਕਿਉਂਕਿ ਜਿਹੜੇ ਮੰਜੀਠੀ ਨੂੰ ਫੜਨਾ ਇਹਦੇ ਵਿੱਚ ਜਿਹੜਾ ਆਮ ਆਦੀ ਪਾਰਟੀ ਨੂੰ ਕੁਝ ਸੀਟਾਂ ਤੇ ਫਾਇਦਾ ਜ਼ਰੂਰ ਹੋਊਗਾ ਜੇਕਰ ਹੋਰ ਅਕਾਲੀਦਾਰ ਨੂੰ ਫੜਦੇ ਆ ਤਾਂ ਉਸ ਦਾ ਅਜੰਟਾ ਜਿਹੜਾ ਉਹ ਜਿਹੜਾ ਆਮ ਆਦੀ ਪਾਰਟੀ ਨੂੰ ਮਿਲੇਗਾ ਤੀਸਰੀ ਗੱਲ ਇਹ ਆ ਜੇ ਆਮ ਆਦੀ ਪਾਰਟੀ ਡੇਰਾ ਸੌਦਾ ਸਾਦ ਨੂੰ ਸਜ਼ਾ ਦਿੰਦੀ ਆ ਸਜ਼ਾ ਸੁਣਾਉਂਦੀ ਆ ਉਹਨੂੰ ਬਰਾਂਟ ਤੇ ਲਿਆਉਂਦੀ ਆ ਤੇ ਹਾਨੀ ਪ੍ਰੇਤ ਨੂੰ ਲਿਆਉਂਦੀ ਆ ਤੇ ਪ੍ਰਦੀਪ ਕਲੇਰ ਦੇ ਜਿਹੜੇ ਬਿਆਨ ਆ 164 ਦੇ ਦਰਜ ਕਰਾਏ ਉਹਨਾਂ ਤਹਿਤ ਜਿਹੜਾ ਉਹਨਾਂ ਉੱਤੇ ਜਿਹੜਾ ਸਿਕੰਜਾ ਕੱਸਦੀ ਆ ਉਹਨਾਂ ਨੂੰ ਸਜ਼ਾ ਹੁੰਦੀ ਆ ਤੇ ਸਜ਼ਾ ਕਰਾਉਂਦੀ ਆ ਤਾਂ ਵੋਟਾਂ ਦਾ ਜਿਹੜਾ ਫਰਕ ਆ ਉਹ ਆਮ ਆਦੀ ਪਾਰਟੀ ਲਈ ਹੋਰ ਵੀ ਜਿਹੜਾ ਵੱਧ ਸਕਦਾ ਹੈ ਪਰ ਹੁਣ ਜਿਹੜਾ ਕਹਿੰਦੇ ਡੇਰਾਬਾਦ ਦੀ ਵੋਟ ਆ ਜਿਹੜੀ ਉਹ ਕੋਈ ਬਾਲੇ ਮੈਨੇ ਨਹੀਂ ਰੱਖਦੀ ਲੋਕ ਕਹਿੰਦੇ ਕਿ ਡੇਰਾਬਾਦ ਦੀ ਵੋਟਰਾਂ ਸਰਕਾਰਾਂ ਬਣਦੀਆਂ ਉਹਦੇ ਨਾਲ ਸਰਕਾਰਾਂ ਸਕੂਲਾਂ ਕੁਝ ਨਹੀਂ ਬਣਦੀਆਂ ਤੁਸੀਂ ਇਹ ਲਾ ਲਓ ਕਿ ਜੇਕਰ ਤੁਸੀਂ ਇਹ ਸਮਝ ਕੇ ਦੇਖ ਲਓ ਹਰ ਪਿੰਡ ਦੇ ਵਿੱਚ ਕਿਥੇ 10 ਜਾਂ 5 ਘਰ ਨੇ ਕਿਥੇ 2 ਆ ਜਾਂ 4 ਘਰ ਆ ਤੁਸੀਂ ਇਹ ਅੰਦਾਜ਼ਾ ਲਾਇਆ ਕਿਤੇ ਕਿ ਇਹ ਜਿਹੜੇ 2 ਜਾਂ 4 ਘਰ ਆ ਕੀ ਇਹ ਤੁਹਾਨੂੰ ਜਿਤਾ ਸਕਦੇ ਆ ਕਿਤੇ ਸਰਵੇ ਕਰਕੇ ਦੇਖਿਆ ਪਾਰਸਰ ਪੇ ਇੱਕ ਦਾ ਬਹਿਮਾ ਜਾਂ ਆਪਾਂ ਲੀਡਰਾਂ ਨੇ ਕਹਦੀ ਕਿ ਉਹਦੇ ਦਰ ਤੇ ਡਿੱਪੇ ਉਹਦੇ ਦਰ ਤੇ ਡਿੱਪੇ ਹੁਣ ਤੁਸੀਂ ਦੇਖਿਓ ਕਿ ਜਿਹੜਾ ਬਾਬਾ ਨਹਾਉਂਦਾ ਨਹੀਂ ਧੋਂਦਾ ਨਹੀਂ ਜਿਹੜਾ ਮੁਸਕ ਮਾਰਦਾ ਜਿਹਦੇ ਉੱਤੇ ਕਿੜੀਆਂ ਮੱਖੀਆਂ ਵੀ ਜਿਹੜੀਆਂ ਪਰੇ ਫਿਰਦੀਆਂ ਨੇ ਉਹ ਤੇ ਮੱਖੀਆਂ ਵੀ ਨਹੀਂ ਜਾਂਦੀਆਂ ਗੰਦ ਤੇ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗਣਗੇ ਸਾਰੇ ਹੁਣ ਜਿੰਨਾ ਬੱਚਿਆਂ ਤੋਂ ਇਹਨਾਂ ਨੂੰ ਅਲਰਜੀ ਹੁੰਦੀ ਆ ਚਾਹੇ ਉਹ ਨਹਾਤੇ ਹੋਣ ਚਾਹੇ ਧੋਤੇ ਹੋਣ ਗਰੀਬਾਂ ਦੇ ਬੱਚੇ ਕਹਿ ਲਈ ਆਪਾਂ ਖਾਸ ਕਰਕੇ ਹੁਣ ਜਦੋਂ ਉਹਨਾਂ ਦੇ ਇਹ ਜਿਹੜੀਆਂ ਨਲੀਆਂ ਆਈਆਂ ਤੇ ਉਦੋਂ ਨਲੀਆਂ ਚੱਟਣ ਤੱਕ ਜਾਣਗੇ ਜਾਨੀ ਕਿ ਉਦੋਂ ਨਲੀਆਂ ਉਹਨਾਂ ਦੇ ਪੁੰਜਣਗੇ ਵੀ ਉਹਨਾਂ ਦੇ ਘਰ ਐ ਨਹੀਂ ਪਤਾ ਰਾਤਾਂ ਵੀ ਕੱਢਣਾ ਕੱਟਣਾ ਡਰਾਮੇ ਕਰਨਗੇ ਸਾਰਾ ਕੁਝ ਕਰਨਗੇ ਮੈਂ ਤੁਹਾਨੂੰ ਇਟਾਉ ਕਿਹਾ ਕਿ ਇੱਥੇ ਜਿਹੜੇ ਸਰਵੇ ਇਹ ਚਾਹ ਕੰਪਨੀ ਕਰਾ ਰਹੀ ਆ ਨਹੀਂ ਕਰਾ ਰਹੀ ਇਹਦੇ ਵਿੱਚ ਕੋਈ ਤੱਥ ਨਹੀਂ ਕੋਈ ਆਧਾਰ ਨਹੀਂ ਇਹ ਮੈਂ ਆਪਣੇ ਨਿੱਜੀ ਉਹਦੇ ਨਾਲ ਕਹਿ ਰਹੇ ਆ ਨਾਕ ਮੈਂ ਕਿਸੇ ਦੀ ਜਿਹੜਾ ਉਹ ਆਪਣੇ ਦਿਮਾਗ ਦੇ ਨਾਲ ਸੋਚ ਕੇ ਕਹਿ ਰਿਆ। ਜਾਨੀ ਕਿ ਸਾਰੇ ਸਰਬਿਆਂ ਤੇ ਜਿਹੜਾ ਇਹ ਪਾਣੀ ਫੈਦਾ ਤੁਸੀਂ ਆਪ ਹੀ ਵੇਖੋਗੇ। ਚਾਹੇ ਮੈਂ ਤੁਹਾਨੂੰ ਬਾਰ ਬਾਰ ਕਹਿਣਾ ਕਿ ਵੀਡੀਓ ਸਾਂਭ ਕੇ ਰੱਖ ਲਿਓ। ਤਾਂ ਇਸ ਵੀਡੀਓ ਨੂੰ ਬਤਵਾਰ ਸ਼ੇਅਰ ਕਰਿਓ ਤੇ ਨਾਲ ਹੀ ਤੁਹਾਨੂੰ ਇੱਕ ਹੋਰ ਖਬਰ ਰਹਿ ਗਈ ਸੀ ਜਿਹੜੀ ਕਿ ਮਨੀਸ਼ ਸਜੋਧਿਆ ਸੁਸੋਤੀ ਵਾਲ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਕਨਵੀਨਰ ਨੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਅਸੀਂ ਜੋ ਮਰਜ਼ੀ ਕਰੀਏ 2027 ਦੀਆਂ ਜਿਹੜਾ ਜਿਹੜੀਆਂ ਸੀਟਾਂ ਜਿੱਤਾਂਗੇ ਤਾਂ ਫਿਰ ਭਾਈ ਉਹ ਜੇਕਰ ਮਨੀਸ਼ ਸੋਸੋਧਿਆ ਇਹ ਬਿਆਨ ਦਿੰਦੇ ਆ ਤੇ ਫਿਰ ਇਹ ਸਰਵੇ ਤਾਂ ਉਲਟ ਨੇ ਦੇ ਤਾਂ ਉਹ ਕਹਿੰਦੇ ਆ ਕਿ ਅਸੀਂ ਲੜਾਈ ਕਰੀਏ ਝਗੜਾ ਕਰੀਏ ਚਾਹੇ ਕਿਸੇ ਨੂੰ ਅੱਪਰ ਪੀਏ ਵੰਡੀਏ ਜਾਨੀ ਕਿ ਜੋ ਮਰਜ਼ੀ ਕਰਨਾ ਪਵੇ ਆਮਾ ਦੀ ਪਾਰਟੀ ਇਹ ਕਹਿ ਰਹੀ ਆ ਕਿ ਅਸੀਂ 27 ਦੇ ਵਿੱਚ ਆਪਣੀ ਸਰਕਾਰ ਬਣਾਉਣੀ ਆ ਸਰਵੇ ਇਹ ਕਹਿ ਰਿਹਾ ਕਿ ਕਾਂਗਰਸ ਅੱਗੇ ਜਾ ਰਹੀ ਆ ਦੂਸਰੇ ਨੰਬਰ ਤੇ ਆਵਾ ਦੀ ਪਾਰਟੀ ਆ ਰਹੀ ਆ ਜਣੇ ਕਿ ਪਤਾ ਨਹੀਂ ਅਜੇ ਸਾਲ ਭਰ ਪਿਆ ਡੇਢ ਸਾਲ ਪਿਆ ਕੁਝ ਵੀ ਹੋ ਸਕਦਾ ਇਹ ਜਿਹੜੇ ਸਰਵੇ ਸੁਰਵੇ ਆ ਇਹ ਤੇ ਪਾਣੀ ਫਿਰਦਾ ਦੇਖਿਓ ਤੁਸੀਂ ਜਿਹੜੇ ਉਲਟ ਦੇ ਜਿਹੜਾ ਉਲਟ ਹੋਣਗੇ ਸਾਰਾ ਕੁਝ ਤੇ ਤੁਸੀਂ ਇਸ ਵੀਡੀਓ ਨੂੰ ਵਾਰ-ਵਾਰ ਸ਼ੇਅਰ ਕਰਨ ਆਪਣੇ ਕਮੈਂਟ ਜਿਹੜੇ ਆ ਉਹ ਜਰੂਰ ਲਿਖਣੇ ਆ ਧੰਨਵਾਦ ਬੈਰੂਜੂ ਕਾ ਖਾਲਸਾ ਬੈਰੂਜੂ ਕੀ ਫਤਿਹ